ਜ਼ਿਲ੍ਹਾ ਪਟਿਆਲਾ ਰਾਈਸ ਮਿਲਜ਼ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਸਤਪ੍ਰਕਾਸ਼ ਗੋਇਲ ਦੀ ਅਗਵਾਈ ਹੇਠ ਪਟਿਆਲਾ ਦੇ ਨਿੱਜੀ ਪੈਲੇਸ ਵਿਖੇ ਵਿਸ਼ਾਲ ਮੀਟਿੰਗ ਰੱਖੀ ਗਈ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਰਾਈਸ ਇੰਡਸਟਰੀ ਦੇ ਪ੍ਰਧਾਨ ਭਾਰਤ ਭੂਸ਼ਣ ਬਿੱਟਾ, ਆਲ ਇੰਡੀਆ ਤੇ ਪੰਜਾਬ ਰਾਈਸ ਮਿਲਜ਼ ਐਸੋਸੀਏਸ਼ਨ ਦੇ ਪ੍ਰਧਾਨ ਤਰਸੇਮ ਸੈਣੀ ਨੇ ਸ਼ਿਰਕਤ ਕੀਤੀ ਅਤੇ ਇਸ ਮੀਟਿੰਗ ਵਿੱਚ ਪੰਜਾਬ ਅਤੇ ਹਰਿਆਣਾ ਤੋਂ ਰਾਈਸ ਮਿਲਜ਼ ਦੇ ਮਾਲਕਾਂ ਨੇ ਸ਼ਮੂਲੀਅਤ ਕੀਤੀ। ਆਏ ਹੋਏ ਰਾਈਸ ਮਿਲਜ਼ ਮਾਲਕਾਂ ਨੂੰ ਪੰਜਾਬ ਅਤੇ ਆਲ ਇੰਡੀਆ ਦੇ ਪ੍ਰਧਾਨ ਨੇ ਸੰਬੋਧਨ ਕੀਤਾ ਅਤੇ ਆਏ ਹੋਏ ਸਾਰੇ ਹੀ ਰਾਈਸ ਮਿਲਜ਼ ਮਾਲਕਾਂ ਦਾ ਸਵਾਗਤ ਕੀਤਾ।
ਸਾਡਾ ਸਿਸਟਮ ਐਸਾ ਆ ਗਿਆ ਕਿ ਅਸੀਂ ਤੱਤੋਂ ਪੈਰ ਹੋ ਗਏ। ਮੈਂ ਸਮਝਦਾ ਗੱਲ। ਇਹਦਾ ਮਤਲਬ ਤੁਸੀਂ ਪੱਚੀ, ਤੀਹ, ਚਾਲੀ ਸਾਲ ਐਫਸੀਆਈ ਦੇ ਟੀਆਂ ਦੀ ਢਿੱਡ ਭਰੇ ਐ ਤੇ ਸਟੇਟ ਦੇ ਅਫਸਰਾਂ ਦੇ ਢਿੱਡ ਭਰੇ ਐ, ਤੁਹਾਡਾ ਤੇ ਫਿਰ ਉੱਤੇ ਹੀ ਫਿਰਦੀਆਂ ਜੜਾਂ।
ਸਾਰੀ ਸਾਰੀ ਦਾ
ਇਹੀ ਮਤਲਬ ਹੋ ਗਿਆ।
ਲਿਫਟ ਭੇਜ ਦੇ।
ਸਾਡਾ ਇਤਿਹਾਸ ਕਹਿੰਦਾ ਹੈ ਕਿ ਜਿਸ ਕੌਮ ਨੇ ਗੱਦਾਰੀ ਕੀਤੀ ਹੈ।
ਅਸੀਂ ਪੰਜਾਬ ਦੇ ਕਿਸਾਨਾਂ ਨੂੰ ਬਚਾਉਣ ਲਈ, ਪੰਜਾਬ ਦੇ ਆੜ੍ਹਤੀਆ ਵਰਗ ਨੂੰ ਬਚਾਉਣ ਲਈ, ਅਸੀਂ ਇਹਨਾਂ ਦੇ ਅਫਸਰਾਂ ਦੀਆਂ ਗੱਲਾਂ, ਇਹ ਸਾਡੇ ਨਾਲ ਬੈਠਣ।
ਵਿੱਕੀ ਦਾ ਪਿੱਛੇ ਆ।
ਮੈਨੂੰ ਕਹਿੰਦੇ ਜੀ ਦਿੱਲੀ ਜਾਣਾ, ਉੱਥੇ ਦਿੱਲੀ ਜਾਣਾ ਪਊਗਾ ਮੰਤਰੀ ਸਾਹਿਬ ਨਾਲ। ਮੈਨੂੰ ਪਤਾ ਹੈ ਇਸ ਰਾਈਸ ਦੀ ਡਿਸਪੋਜ਼ਲ ਕਿਵੇਂ ਹੋਣੀ ਹੈ। ਪੀਡੀਐਸ ਵਾਸਤੇ ਡਿਸਪੋਜ਼ਲ ਨਹੀਂ ਹੋ ਸਕਦੀ। ਇਹਦੀ ਡਿਸਪੋਜ਼ਲ ਕਿਸ ਕੰਮ ਵਾਸਤੇ ਹੋਣੀ ਹੈ, ਉਹ ਅਮਿਤ ਸ਼ਾਹ ਜੀ ਨੇ ਕੰਮ ਕਰਨਾ ਹੈ, ਕਿਉਂਕਿ ਪ੍ਰਹਲਾਦ ਜੋਸ਼ੀ ਜੀ ਤਾਂ ਪੀਡੀਐਸ ਦਾ ਕੰਮ ਦੇਖਦੇ ਨੇ।
ਸਾਡਾ ਇਹ ਅੱਜ ਦਾ ਮੀਟਿੰਗ ਦਾ ਮਸਲਾ ਸੀਗਾ। ਉਹ ਮੀਟਿੰਗ ਅਸੀਂ ਲੋਕਾਂ ਦੀ ਡਿਮਾਂਡ ਤੇ ਰੱਖੀ, ਕਿਉਂਕਿ ਕੁਝ ਅਫਸਰ ਸਾਹਿਬਾਨ ਸਾਡੇ ਮਿਲਰਾਂ ਨੂੰ ਥ੍ਰੈਟ ਕਰ ਰਹੇ ਸੀ। ਦੇਖੋ, ਥ੍ਰੈਟ ਕਰਨ ਨਾਲ ਕੋਈ ਕੰਮ ਨਹੀਂ ਚੱਲਣਾ। ਇਹ ਕੰਮ ਚੱਲੇਗਾ ਜੇ ਤੁਸੀਂ ਜਾ ਕੇ ਸੈਂਟਰ ਸਰਕਾਰ ਨਾਲ ਲੜੋਗੇ, ਜੇ ਤੁਸੀਂ ਸੈਂਟਰ ਸਰਕਾਰ ਤੋਂ ਜਗ੍ਹਾ ਬਣਵਾਓਗੇ। ਦੇਖੋ, ਜਗ੍ਹਾ ਬਣਵਾਉਣ ਦਾ ਇੱਕੋ ਹੀ ਤਰੀਕਾ ਹੈ। ਤਰੀਕਾ ਇਹ ਹੈ ਵੀ ਜਿਹੜਾ ਤੁਸੀਂ ਚੌਲਾਂ ਦਾ ਰੇਟ ਅਠਾਈ ਸੌ ਰੁਪਏ ਕੱਢਿਆ ਐਥਨੋਲ ਵਾਸਤੇ, ਸ਼ਰਾਬ ਦੀ ਫੈਕਟਰੀਆਂ ਵਾਸਤੇ, ਉਸ ਰੇਟ ਨੂੰ ਘਟਾ ਕੇ ਬਾਈ ਤੇਈ ਸੌ ਰੁਪਏ ਲਿਆਓ, ਜਿੱਥੇ ਇਹਨਾਂ ਨੇ ਪਹਿਲਾਂ ਵੀ ਕੀਤਾ ਸੀ। ਜੇ ਬਾਈ ਤੇਈ ਸੌ ਦਾ ਰੇਟ ਕੱਢ ਦੇਣਗੇ, ਉਹਨੂੰ ਚਾਹੇ ਐਕਸਪੋਰਟ ਕਰ ਦਿਓ, ਚਾਹੇ ਐਥਨੋਲ ਨੂੰ ਦੇ ਦਿਓ, ਚਾਹੇ ਤੁਸੀਂ ਸ਼ਰਾਬ ਫੈਕਟਰੀ ਨੂੰ। ਉਧਰੋਂ ਮਾਲ ਚੱਕਣ ਲੱਗਣਗੇ, ਉਧਰੋਂ ਅਸੀਂ ਐਗਰੀਮੈਂਟ ਕਰ ਲਾਂਗੇ ਤੇ ਜੀਰੀ ਮੰਡੀ ਚੋਂ ਚੱਕ ਕੇ ਅਸੀਂ ਜਾ ਕੇ ਉੱਥੇ ਚੌਲ ਲਾ ਦਿਆਂਗੇ, ਰੋਲੇ ਕੋਈ ਨਹੀਂ। ਇੱਕ ਸਾਡੇ ਪੰਜਾਬ ਸਰਕਾਰ ਮਿਹਰਬਾਨੀ ਕਰੇ, ਜਿਨ੍ਹਾਂ ਪੈਸਿਆਂ ਨਾਲ ਸਰਕਾਰ ਚਲਾ ਰਹੇ ਹੋ, ਦੋ ਹਜ਼ਾਰ ਕਰੋੜ ਰੁਪਈਆ, ਉਹ ਸਾਡੇ ਸੈਲਰ ਵਾਲਿਆਂ ਦਾ ਖਾਈ।
ਰੱਬ ਵਾਸਤੇ ਸਾਡੇ ਪੈਸੇ ਦੇ ਦਿਓ, ਸਾਨੂੰ ਪਿਛਲੇ ਸਾਲ ਬਹੁਤ ਘਾਟਾ ਪਿਆ ਆ। ਸਾਡੇ ਬੱਚੇ ਨਾਲ ਖੜੇ, ਮੇਰਾ ਪੋਤਾ ਹੈ, ਇਹ ਨਾਲ ਖੜੇ ਆ, ਇਹਨਾਂ ਦਾ ਭਵਿੱਖ ਜਿਹੜਾ ਉਹ ਖਤਰੇ 'ਚ ਪੈ ਗਿਆ। ਹੁਣ ਤੁਹਾਨੂੰ ਦੋ ਮਿੰਟ ਇਹ ਵੀ ਦੱਸੇਗਾ ਵੀ ਇਹਨਾਂ ਦੀ ਕੀ ਪ੍ਰੋਬਲਮ ਹੈ।
ਫਿਊਚਰ ਜਿਹੜਾ ਬਰਬਾਦ ਹੋਇਆ ਹੀ ਹੈ, ਤਾਂ ਅੱਗੇ ਕਿਸੇ ਦਾ ਨਾ ਹੋਵੇ। ਅਸੀਂ ਇਸ ਵਾਰ ਇਕਜੁੱਟ ਹੋਏ ਹਾਂ। ਤੁਸੀਂ ਦੇਖਿਆ ਹੀ ਹੈ, ਪੰਜ ਹਜ਼ਾਰ ਪੰਜ ਸੌ ਮਿਲਦਾ ਹੈ, ਚਾਰ ਹਜ਼ਾਰ ਬੰਦਾ ਇੱਥੇ ਦਾ ਘੱਟ ਹੈ। ਤਾਂ ਮੇਰੀ ਤਾਂ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਸਰਕਾਰ ਜਲਦੀ ਤੋਂ ਜਲਦੀ ਸਪੀਡ ਨੂੰ ਟੂ ਐਕਸ ਕਰੇ ਅਤੇ ਜਿਹੜੀ ਸਪੇਸ ਹੈਗੀ ਬਣਾ ਕੇ, ਜਿੰਨੀ ਵੀ ਸਪੇਸ ਬਣਦੀ ਹੈ ਪਰ ਬਣੇ, ਅਸੀਂ ਚਾਵਲ ਲਾਈਏ ਤਾਂ ਸਾਡਾ ਫਿਊਚਰ ਜਿਹੜਾ ਹੈਗਾ ਬਚ ਸਕੇ।
ਕੀਤਾ ਗਿਆ ਪੰਜਾਬ ਹਰਿਆਣੇ ਦਾ ਸ਼ੈਲਰਾਂ ਦਾ, ਕੀ ਕਹਿਣਾ ਚਾਹੋਗੇ?
ਜੀ, ਇਕੱਠ ਇਹਦੇ ਚ ਹਰਿਆਣੇ ਦੇ ਤਾਂ ਪ੍ਰਧਾਨ ਜੀ ਸੀ ਇਕੱਲੇ, ਪੰਜਾਬ ਦੇ ਬੰਦਿਆਂ ਦਾ ਇਕੱਠ ਸੀਗਾ। ਜਿਹੜੀ ਪਿਛਲੇ ਸਾਲ ਸਾਡੀ ਇੰਡਸਟਰੀ ਖਰਾਬ ਹੋਈ ਹੈ, ਉਸ ਨੂੰ ਉਸ ਨੂੰ ਦੇਖਦੇ ਹੋਏ ਸਾਰੇ ਮਿਲਰਾਂ ਨੇ ਇਸ ਵਾਰੀ ਤਹੱਈਆ ਕੀਤਾ ਹੈ। ਨਾ ਉਹ ਕਾਗਜ਼ ਭਰ ਰਹੇ ਨੇ, ਨਾ ਕੁਝ ਹੋਰ ਕਰ ਰਹੇ ਨੇ। ਅਫਸਰ ਮਤਲਬ ਥ੍ਰੈਟਨਿੰਗ ਕਰਕੇ ਉਹਨਾਂ ਤੋਂ ਝੋਨਾ ਲਵਾਉਣਾ ਚਾਹੁੰਦੇ ਨੇ ਮਿਲਰਾਂ 'ਚ, ਪਰ ਮਿਲਰ ਸਾਰੇ ਅੜੇ ਹੋਏ ਨੇ, ਕਿਉਂਕਿ ਉਹਨਾਂ ਨੂੰ ਦਿਖ ਰਿਹਾ ਕਿ ਪਿਛਲੇ ਸਾਲ ਇੱਕ ਵਾਰੀ ਝੋਨਾ ਇੱਕ ਸਾਲ ਦੇ ਵਿੱਚ ਮਿਲ ਹੋਇਆ, ਇਸ ਵਾਰੀ ਝੋਨਾ ਜਿਹੜਾ ਇਹ ਮਤਲਬ ਦੋ ਸਾਲ 'ਚ ਮਿਲ ਨਹੀਂ ਹੋ ਸਕਦਾ। ਸੋ ਗੁੰਮਰਾਹ ਕਰਨਾ ਚਾਹੁੰਦੇ ਨੇ, ਗੁੰਮਰਾਹ ਨਹੀਂ ਅਸੀਂ ਕਰਨ ਦੇਣਾ।
ਪੰਜਾਬ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ, ਚਿੱਠੀ ਲਿਖੀ ਕੱਲ ਭਗਵੰਤ ਮਾਨ ਸੈਂਟਰ ਸਰਕਾਰ ਨੂੰ, ਕੀ ਲੱਗਦਾ ਕਿ ਪੱਲਾ ਝਾੜ ਰਹੀ ਹੈ ਅਹ, ਪੰਜਾਬ ਸਰਕਾਰ?
ਹਾਂਜੀ, ਉਹਨਾਂ ਚਿੱਠੀ ਨਹੀਂ ਜੀ, ਉਹਦੇ ਜਿਹੜੀ ਅਸਲ 'ਚ ਮਾਨ ਸਾਹਿਬ ਨੇ ਚਿੱਠੀ ਠੀਕ ਲਿਖੀ ਹੈ, ਪਰ ਇਹ ਚਿੱਠੀ ਪੰਜ ਮਹੀਨੇ ਲੇਟ ਲਿਖੀ ਹੈ, ਕਿਉਂਕਿ ਅਫਸਰਾਂ ਨੂੰ ਇਹ ਕਹਿੰਦੇ ਨੇ ਵੀ ਉਹਨਾਂ ਨੇ ਦੱਸਿਆ ਨਹੀਂ ਅਫਸਰਾਂ ਨੂੰ।
ਕੀ
ਅਫਸਰਾਂ ਦਾ ਕੰਮ ਕੀ ਹੈ ਵੀ ਝੋਨੇ ਜਿੰਨੇ ਕਿਸਾਨ ਰੋਲਣਗੇ, ਜਿੰਨੇ ਸ਼ੈਲਰ ਵਾਲੇ ਲਾਉਣਗੇ, ਆੜ੍ਹਤੀ, ਉਹਨੇ ਉਹਨਾਂ ਨੂੰ ਪੈਸੇ ਵੱਧ ਬਣਨਗੇ। ਸੋ ਅਫਸਰਾਂ ਦਾ ਕੰਮ ਹੈ ਕਿ ਪੈਸੇ ਕਿਵੇਂ ਕਮਾਈਏ। ਹੁਣ ਮਾਨ ਸਾਹਿਬ ਨੇ ਸਖਤੀ ਨਾਲ ਚਿੱਠੀ ਲਿਖੀ ਹੈ, ਫਿਰ ਉਹ ਪਰਸਨਲ ਜਾਣਗੇ। ਪਰ ਅਸੀਂ ਇਹ ਕਹਿ ਰਹੇ ਹਾਂ ਕਿ ਝੋਨਾ ਤੁਸੀਂ ਮਤਲਬ ਆਪਣੇ ਗਰਾਊਂਡਾਂ 'ਚ ਲਵਾ ਲਓ, ਅਸੀਂ ਬਾਅਦ 'ਚ ਮਿਲ ਕਰ ਲਾਂਗੇ ਜੇ ਕਰਨਾ।
ਐਫ ਫੋਰ ਦਾ ਜਿਹੜਾ ਰਾਈਸ ਆ, ਉਹ ਸ਼ੈਲਰਾਂ ਬੜਾ ਗੁੰਮਰਾਹ ਹੋਇਆ, ਕੀ ਕਹਿਣਾ ਚਾਹੋਗੇ ਸ਼ੈਲਰਾਂ ਮਾਲਕਾਂ ਨੂੰ? ਐਫ ਫੋਰ ਦੀ ਰਾਈਸ ਹਾਂ,
ਐਫ ਆਰ ਕੇ ਫੋਰਟੀਫਾਈਡ ਰਾਈਸ ਦਾ ਜੀ ਬਿਲਕੁਲ ਅਸੀਂ ਇੰਡੀਆ ਲੈਵਲ ਤੇ ਬਾਈਕਾਟ ਕਰਨ ਜਾ ਰਹੇ ਹਾਂ। ਇਹਦੇ ਨਾਲ ਮਿਲਰਾਂ ਦੀ ਬਹੁਤ ਵੱਡੀ ਬਲੈਕਮੇਲਿੰਗ ਹੋ ਰਹੀ ਹੈ। ਇੱਕ ਬੰਦਾ ਆਉਂਦਾ ਪਾਸ ਕਰ ਦਿੰਦਾ, ਦੂਜਾ ਫੇਲ ਕਰ ਦਿੰਦਾ। ਸੋ ਲੋਕਾਂ ਨੂੰ ਇਹ ਲੱਗਦਾ ਕਿ ਅਸੀਂ ਐਫ ਐਸ ਆਈ ਦੇ ਲਾਇਸੈਂਸ ਦੇ ਵਿੱਚ ਫਸਾ ਲਿਆ ਇਹਨਾਂ ਨੇ, ਸਾਡੇ ਨਾਲ ਧੋਖਾ ਹੋ ਗਿਆ। ਸੋ ਇਨ ਸਪਾਈਟ ਆਫ that ਕਿ ਅਸੀਂ ਤਾਂ ਇੱਕ ਸੇਵਾ ਭਾਵ ਨਾਲ ਕੰਮ ਕੀਤਾ, ਪਰ ਇਹ ਸਾਡੀ ਬਲੈਕਮੇਲਿੰਗ ਐਫ ਸੀ ਦੇ ਵਿੱਚ ਖਤਮ ਨਹੀਂ ਹੋ ਰਹੀ। ਬਲੈਕਮੇਲਿੰਗ ਐਫ ਸੀ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ। ਇਸ ਕਰਕੇ ਇਹਨੂੰ ਇੰਡੀਆ ਲੈਵਲ ਤੇ ਬਾਈਕਾਟ ਕਰਾਂਗੇ।
Thank you.
Property बेचने और खरीदने के लिए संपर्क करें फेयर डील प्रॉपर्टीज।